Hello dear students, welcome back to our channel Vishwas Studies. ਤਾਂ ਸਟੂਡੈਂਟਸ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਜੀ ਤੀਜੀ ਤੋਂ ਲੈ ਕੇ ਪੰਜਵੀਂ ਤੱਕ ਜੋ ਮਿਸ਼ਨ ਸਮਰੱਥ ਚੱਲ ਰਿਹਾ ਬੇਟੇ, ਉਸ ਦੇ ਪੰਜਾਬੀ ਵਿਸ਼ੇ ਦੀਆਂ ਵਰਕਸ਼ੀਟਸ। ਇਸ ਤੋਂ ਪਹਿਲਾਂ ਬੇਟੇ ਆਪਾਂ ਕਾਫੀ ਵਰਕਸ਼ੀਟਸ ਪੰਜਾਬੀ ਦੀਆਂ ਤੁਹਾਨੂੰ ਕਰਵਾ ਚੁੱਕੇ ਹਾਂ, ਮੈਥ ਦੀਆਂ ਅਠਾਰਾਂ ਵਰਕਸ਼ੀਟਸ ਕਰ ਚੁੱਕੇ ਹਾਂ, ਇੰਗਲਿਸ਼ ਆਪਾਂ ਸਾਰੀ ਹੀ ਕਰ ਚੁੱਕੇ ਹਾਂ। ਜੇਕਰ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਲਿੰਕ ਮੈਂ ਕਮੈਂਟ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉਸ ਲਿੰਕ ਤੇ ਕਲਿੱਕ ਕਰਨਾ, ਤੁਹਾਨੂੰ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਇਸ ਦੇ ਨਾਲ ਹੀ ਆਓ ਸਟੂਡੈਂਟ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵਰਕਸ਼ੀਟ ਸਹੀ ਹੱਲ। ਤਾਂ ਤੁਸੀਂ ਧਿਆਨ ਨਾਲ ਸੁਣਨਾ। ਰਾਜ ਆਪਣੇ ਦਾਦਾ ਜੀ ਨਾਲ ਖੇਤ ਜਾ ਰਿਹਾ ਸੀ। ਸੜਕ ਦੇ ਕਿਨਾਰੇ ਇੱਕ ਸੁੱਕਾ ਟਾਹਲੀ ਦਾ ਦਰਖਤ ਦਿਖਾਈ ਦਿੱਤਾ। ਰਾਜ ਨੇ ਪੁੱਛਿਆ, "ਦਾਦਾ ਜੀ, ਇਹ ਕਿਉਂ ਸੁੱਕ ਗਿਆ ਹੈ?" ਦਾਦਾ ਜੀ ਨੇ ਲੰਮਾ ਹੋਂਕਾ ਭਰ ਕੇ ਬੋਲਿਆ, "ਪੁੱਤਰ, ਇਸ ਦੀਆਂ ਜੜ੍ਹਾਂ ਨੂੰ ਪਾਣੀ ਨਾ ਮਿਲਣ ਕਰਕੇ ਇਹ ਸੁੱਕ ਗਿਆ ਹੈ।" ਰਾਜ ਨੇ ਹੈਰਾਨ ਹੋ ਕੇ ਪੁੱਛਿਆ, "ਦਾਦਾ ਜੀ, ਪਾਣੀ ਕਿਉਂ ਨਹੀਂ ਮਿਲਿਆ?" ਦਾਦਾ ਜੀ ਨੇ ਉਦਾਸ ਹੋ ਕੇ ਦੱਸਿਆ, "ਪੁੱਤਰ, ਸਾਡੀਆਂ ਗਲਤੀਆਂ ਕਾਰਨ ਪਾਣੀ ਬਹੁਤ ਡੂੰਘਾ ਚਲਾ ਗਿਆ ਹੈ। ਅਸੀਂ ਨਵੇਂ ਦਰਖਤ ਲਗਾਉਣ ਦੀ ਬਜਾਏ ਦਰਖਤਾਂ ਨੂੰ ਲਗਾਤਾਰ ਵੱਢ ਰਹੇ ਹਾਂ, ਜਿਸ ਕਾਰਨ ਮੀਂਹ ਘੱਟ ਪੈ ਰਿਹਾ ਹੈ, ਦਰਖਤਾਂ ਦੀਆਂ ਜੜ੍ਹਾਂ ਨੂੰ ਪਾਣੀ ਨਹੀਂ ਮਿਲ ਰਿਹਾ।" ਰਾਜ ਨੇ ਬਹੁਤ ਗੰਭੀਰ ਹੋ ਕੇ ਕਿਹਾ, "ਦਾਦਾ ਜੀ, ਜਦੋਂ ਤੱਕ ਅਸੀਂ ਜਵਾਨ ਹੋਵਾਂਗੇ, ਉਦੋਂ ਤੱਕ ਸਾਰੇ ਦਰਖਤ ਸੁੱਕ ਜਾਣਗੇ, ਪਾਣੀ ਹੋਰ ਡੂੰਘਾ ਚਲਾ ਜਾਵੇਗਾ।" ਦਾਦਾ ਜੀ ਨੇ ਡੱਕੇ ਨਾਲ ਮਿੱਟੀ ਪੁੱਟਦੇ ਲੰਮਾ ਸਾਹ ਭਰਦਿਆਂ ਕਿਹਾ, "ਹਾਂ ਪੁੱਤਰ, ਤੂੰ ਸਹੀ ਕਿਹਾ। ਜੇਕਰ ਇਸ ਦਾ ਕੋਈ ਜਲਦੀ ਹੱਲ ਨਾ ਲੱਭਿਆ ਤਾਂ ਹਾਲਤ ਹੋਰ ਵੀ ਖਤਰਨਾਕ ਹੋਵੇਗੀ।" ਰਾਜ ਨੇ ਮੁਸਕਰਾ ਕੇ ਵੇਖਿਆ ਤੇ ਕਿਹਾ, "ਦਾਦਾ ਜੀ, ਫਿਰ ਤਾਂ ਆਪਾਂ ਅਜਿਹੀਆਂ ਫਸਲਾਂ ਲਾਉਣੀਆਂ ਸ਼ੁਰੂ ਕਰੀਏ ਜਿਨ੍ਹਾਂ ਦੀ ਸਿੰਚਾਈ ਲਈ ਪਾਣੀ ਦੀ ਵਰਤੋਂ ਘੱਟ ਹੁੰਦੀ ਹੈ। ਇਸ ਦੇ ਨਾਲ ਹੀ ਵੱਧ ਤੋਂ ਵੱਧ ਪੌਦੇ ਲਾਈਏ, ਹੋਰਾਂ ਨੂੰ ਵੀ ਪ੍ਰੇਰਿਤ ਕਰੀਏ। ਇਸ ਨਾਲ ਧਰਤੀ ਵੀ ਹਰੀ ਭਰੀ ਹੋ ਜਾਵੇਗੀ, ਮੀਂਹ ਵੱਧ ਪੈਣਗੇ, ਪਾਣੀ ਦਾ ਪੱਧਰ ਉੱਚਾ ਹੋ ਜਾਵੇਗਾ।" ਰਾਜ ਦੀਆਂ ਗੱਲਾਂ ਸੁਣ ਦਾਦਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹਨਾਂ ਨੇ ਸੋਚਿਆ ਕਿ ਅਗਾਂਹਵਧੂ ਸੋਚ ਹੀ ਅਜਿਹੀਆਂ ਸਮੱਸਿਆਵਾਂ ਨੂੰ ਹੱਲ ਕਰ ਸਕਦੀ ਹੈ। ਰਾਜ ਨੂੰ ਸ਼ਾਬਾਸ਼ ਦਿੰਦੇ ਹੋਏ ਦਾਦਾ ਜੀ ਨੇ ਕਿਹਾ, "ਵਾਹ ਪੁੱਤਰਾ, ਤੇਰੀ ਗੱਲ ਸੁਣ ਕੇ ਚਿੱਤ ਰਾਜ਼ੀ ਹੋ ਗਿਆ। ਹੁਣ ਤੁਸੀਂ ਹੀ ਆਉਣ ਵਾਲੀਆਂ ਪੀੜ੍ਹੀਆਂ ਲਈ ਸਹੀ ਹੱਲ ਲੱਭ ਕੇ ਰਾਹ ਦਸੇਰੇ ਬਣਨਾ ਹੈ। ਹੁਣ ਮੈਨੂੰ ਕੋਈ ਫਿਕਰ ਨਹੀਂ।" ਇਹ ਕਹਿੰਦਿਆਂ ਦਾਦਾ ਜੀ ਨੇ ਰਾਜ ਨੂੰ ਸਾਈਕਲ 'ਤੇ ਬਿਠਾਇਆ ਅਤੇ ਪੈਡਲ ਮਾਰ ਮੋਟਰ ਵੱਲ ਨੂੰ ਹੋ ਤੁਰੇ।
ਤਾਂ ਇਹ ਹੈ ਬੇਟੇ ਰਾਜ ਤੇ ਇਹ ਉਹਦੇ ਦਾਦਾ ਜੀ। ਪਹਿਲਾ ਪ੍ਰਸ਼ਨ, ਰਾਜ ਨੇ ਰਾਜ ਨੂੰ ਸੜਕ ਕਿਨਾਰੇ ਕੀ ਦਿਖਾਈ ਦਿੱਤਾ? ਤਾਂ ਇੱਥੇ ਅਗਰ ਰਾਜ ਰਾਜ ਨੂੰ ਸੜਕ ਕਿਨਾਰੇ ਇੱਕ ਸੁੱਕਾ ਟਾਹਲੀ ਦਾ ਦਰਖਤ ਦਿਖਾਈ ਦਿੱਤਾ। ਪੁੱਤਰ, ਸਾਡੀਆਂ ਗਲਤੀਆਂ ਕਾਰਨ ਪਾਣੀ ਬਹੁਤ ਡੂੰਘਾ ਚਲਾ ਗਿਆ ਹੈ। ਇਹ ਸ਼ਬਦ ਕਿਸ ਨੇ ਕਿਸ ਨੂੰ ਕਹੇ? ਇਹ ਸ਼ਬਦ ਦਾਦਾ ਜੀ ਨੇ ਪੁੱਤਰ ਨੂੰ ਕਹੇ। ਦਰਖਤ ਦੀਆਂ ਜੜ੍ਹਾਂ ਦੇ ਸੁੱਕਣ ਦਾ ਕੀ ਕਾਰਨ ਹੈ? ਦਰਖਤ ਦੀਆਂ ਜੜ੍ਹਾਂ ਨੂੰ ਪਾਣੀ ਨਾ ਮਿਲਣ ਕਰਕੇ ਉਹ ਸੁੱਕ ਗਿਆ ਸੀ। ਨੈਕਸਟ ਹੈ ਬੇਟੇ, ਰਾਜ ਦੀਆਂ ਕਿਹੜੀਆਂ ਗੱਲਾਂ ਨੂੰ ਸੁਣ ਕੇ ਦਾਦਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ? ਰਾਜ ਨੇ ਕਿਹਾ ਕਿ ਦਾਦਾ ਜੀ, ਆਪਾਂ ਅਜਿਹੀਆਂ ਫਸਲਾਂ ਲਗਾਵਾਂਗੇ ਜਿਸ ਲਈ ਪਾਣੀ ਦੀ ਵਰਤੋਂ ਘੱਟ ਹੁੰਦੀ ਹੈ। ਵੱਧ ਤੋਂ ਵੱਧ ਰੁੱਖ ਵੀ ਲਾਵਾਂਗੇ, ਜਿਸ ਨਾਲ ਪਾਣੀ ਦਾ ਪੱਧਰ ਉੱਚਾ ਹੋ ਜਾਵੇਗਾ। ਇਹ ਸੁਣ ਕੇ ਦਾਦਾ ਜੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਨੈਕਸਟ ਹੈ, ਪਾਣੀ ਦੀ ਸੰਭਾਲ ਲਈ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ? ਆਪਣੇ ਸ਼ਬਦਾਂ ਵਿੱਚ ਲਿਖੋ। ਸਾਨੂੰ ਪਾਣੀ ਦੀ ਵਰਤੋਂ ਸੰਜਮ ਨਾਲ ਕਰਨੀ ਚਾਹੀਦੀ ਹੈ। ਜਦੋਂ ਜ਼ਰੂਰਤ ਨਾ ਹੋਵੇ, ਟੂਟੀਆਂ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਅਜਿਹੀਆਂ ਫਸਲਾਂ ਲਾਉਣੀਆਂ ਚਾਹੀਦੀਆਂ ਹਨ ਜਿਨ੍ਹਾਂ ਲਈ ਪਾਣੀ ਦੀ ਵਰਤੋਂ ਘੱਟ ਹੁੰਦੀ ਹੈ। ਸਾਨੂੰ ਪਾਣੀ ਦੀ ਮੁੜ ਵਰਤੋਂ ਕਰਨ ਦੀ ਆਦਤ ਵੀ ਪਾਉਣੀ ਚਾਹੀਦੀ ਹੈ। ਨੈਕਸਟ ਦੇਖੋ ਬੇਟੇ, ਸਿਰਜਣਾਤਮਕ ਪਰਖ। ਤਾਂ ਆਪਾਂ ਨੂੰ ਇੱਕ ਸ਼ਬਦ ਦਿੱਤਾ ਰੁੱਖ, ਇਹਦੇ ਨਾਲ ਰਿਲੇਟਡ ਸ਼ਬਦ ਜੋ ਵੀ ਤੁਹਾਡੇ ਮਾਈਂਡ ਵਿੱਚ ਆ ਰਹੇ ਨੇ, ਉਹ ਲਿਖਣੇ ਨੇ। ਜਿਵੇਂ ਦੇਖੋ, ਰੁੱਖ ਨਾਲ ਫਲ ਮਿਲਦੇ ਨੇ, ਛਾਂ, ਪਾਣੀ, ਮੀਂਹ ਲਿਆਉਣ ਦੇ ਵਿੱਚ ਸਹਾਇਕ ਹੁੰਦੇ ਨੇ, ਧਰਤੀ ਨੂੰ ਉਪਜਾਊ ਰੱਖਦੇ ਨੇ, ਆਕਸੀਜਨ ਦਿੰਦੇ ਨੇ, ਕੁਦਰਤ ਦਾ ਸੰਤੁਲਨ ਬਣਾਈ ਰੱਖਦੇ ਨੇ, ਰੁੱਖ ਜੰਗਲ ਦੇ ਵਿੱਚ ਹੁੰਦੇ ਨੇ, ਆਪਾਂ ਨੂੰ ਦਵਾਈਆਂ ਮਿਲਦੀਆਂ ਨੇ, ਪੌਦੇ ਆਲ੍ਹਣੇ ਬਣਾਉਂਦੇ ਨੇ ਪੰਛੀ, ਫੁੱਲ ਮਿਲਦੇ ਨੇ ਆਪਾਂ ਨੂੰ, ਪੱਤੇ, ਜੜ੍ਹਾਂ। ਤਾਂ ਇਹਦੇ ਨਾਲ ਰਿਲੇਟਡ ਸ਼ਬਦ ਆਪਾਂ ਲਿਖੇ ਨੇ। ਨੈਕਸਟ ਹੈ ਬੇਟੇ, ਪੰਜਾਬੀ ਦੀ ਕਾਪੀ। ਅੱਜ ਅੰਜਲੀ ਦਾ ਸਕੂਲ ਜਾਣ ਦਾ ਮਨ ਨਹੀਂ ਸੀ। ਮਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, ਅੰਜਲੀ, ਕੀ ਤੂੰ ਅੱਜ ਸਕੂਲ ਨਹੀਂ ਜਾਣਾ? ਅੰਜਲੀ ਨੇ ਬਿਸਤਰ 'ਤੇ ਪਏ ਪਏ ਹੀ ਕਿਹਾ, ਮਾਂ, ਅੱਜ ਮੇਰਾ ਸਕੂਲ ਜਾਣ ਦਾ ਮਨ ਨਹੀਂ ਹੈ। ਇਸ ਤੋਂ ਪਹਿਲਾਂ ਕਿ ਮਾਂ ਹੋਰ ਸਵਾਲ ਪੁੱਛਦੀ, ਸਕੂਲ ਬੱਸ ਪਹਿਲਾਂ ਹੀ ਦੋ ਵਾਰ ਹਾਰਨ ਵਜਾ ਕੇ ਜਾ ਚੁੱਕੀ ਸੀ। ਤਕਰੀਬਨ ਦੋ ਘੰਟੇ ਬਾਅਦ ਜਦੋਂ ਅੰਜਲੀ ਸੌ ਕੇ ਉੱਠੀ, ਉਹ ਬਹੁਤ ਉਦਾਸ ਸੀ। ਮਾਂ ਉਸ ਕੋਲ ਗਈ, ਪਰ ਅੰਜਲੀ ਅੱਖਾਂ ਬੰਦ ਕਰਕੇ ਪਈ ਰਹੀ। ਮਾਂ ਨੇ ਅੰਜਲੀ ਨੂੰ ਸਵੇਰ ਦਾ ਭੋਜਨ ਕਰਨ ਲਈ ਕਿਹਾ, ਪਰ ਉਸਨੇ ਕੋਈ ਜਵਾਬ ਨਹੀਂ ਦਿੱਤਾ। ਸਵੇਰ ਤੋਂ ਦੁਪਹਿਰ ਹੋ ਗਈ। ਇਸ ਵਾਰ ਮਾਂ ਨੇ ਅੰਜਲੀ ਨੂੰ ਕਿਹਾ, ਤੂੰ ਸਕੂਲ ਤਾਂ ਨਹੀਂ ਗਈ, ਪਰ ਘੱਟੋ ਘੱਟ ਕੁਝ ਖਾ ਕੇ ਪੜ੍ਹ ਤਾਂ ਲੈ। ਤਾਂ ਦੇਖੋ ਬੇਟੇ, ਪਿਕ ਦੇ ਵਿੱਚ ਅੰਜਲੀ ਹੈ।
ਅੰਜਲੀ ਨੇ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਬੈਗ ਖੋਲ੍ਹਿਆ, ਪੰਜਾਬੀ ਦੀ ਕਾਪੀ ਕੱਢ ਲਈ। ਕਾਪੀ ਦੇ ਕੁਝ ਪੰਨੇ ਪਲਟੇ। ਇੱਕ ਪੰਨੇ 'ਤੇ ਸਟਾਰ ਬਣਿਆ ਹੋਇਆ ਸੀ, ਦੂਜੇ ਪੰਨੇ 'ਤੇ ਇੱਕ ਛੋਟਾ ਜਿਹਾ ਮੁਸਕਰਾਉਂਦਾ ਹੋਇਆ ਚਿਹਰਾ ਬਣਿਆ ਹੋਇਆ ਸੀ। ਕੁਝ ਥਾਵਾਂ 'ਤੇ ਕੀਤੀਆਂ ਹੋਈਆਂ ਗਲਤੀਆਂ ਠੀਕ ਕਰਕੇ ਲਿਖੀਆਂ ਹੋਈਆਂ ਸਨ। ਕਾਪੀ ਦੇ ਪੰਨੇ 'ਤੇ ਅਮਨ ਮੈਡਮ ਦੇ ਹਸਤਾਖਰ ਸਨ। ਅੰਜਲੀ ਨੇ ਪਿਆਰ ਨਾਲ ਮੈਡਮ ਦੇ ਨਾਂ 'ਤੇ ਹੱਥ ਫੇਰਿਆ। ਅੱਜ ਤੋਂ ਉਸਦੀ ਸਭ ਤੋਂ ਪਿਆਰੀ ਅਧਿਆਪਿਕਾ ਉਸ ਨੂੰ ਸਕੂਲ ਵਿੱਚ ਨਹੀਂ ਦਿਖੇਗੀ। ਉਸਦੀ ਅੱਖ ਵਿੱਚੋਂ ਇੱਕ ਹੰਝੂ ਡਿੱਗਿਆ। ਉਸਨੇ ਕਾਪੀ ਬੰਦ ਕੀਤੀ ਤੇ ਉਸਨੂੰ ਆਪਣੇ ਗਲ ਨਾਲ ਲਾ ਲਿਆ। ਤਾਂ ਦੇਖੋ, ਇੱਥੋਂ ਆਪਾਂ ਨੂੰ ਇਹ ਪਤਾ ਲੱਗ ਰਿਹਾ ਵੀ ਅੰਜਲੀ ਜੋ ਸੀਗੀ, ਉਸਦੀ ਜੋ ਪਿਆਰੀ ਮੈਡਮ ਅਮਨ ਸੀ, ਉਹ ਸਕੂਲ ਵਿੱਚੋਂ ਜਾ ਚੁੱਕੀ ਸੀ। ਇਸ ਕਰਕੇ ਹੀ ਅੰਜਲੀ ਉਦਾਸ ਸੀ। ਦੇਖੋ, ਪਹਿਲਾ ਪ੍ਰਸ਼ਨ, ਤੂੰ ਸਕੂਲ ਤਾਂ ਨਹੀਂ ਗਈ ਪਰ ਘੱਟੋ ਘੱਟ ਕੁਝ ਖਾ ਕੇ ਪੜ੍ਹ ਲੈ। ਇਹ ਸ਼ਬਦ ਕਿਸਨੇ ਕਿਸਨੂੰ ਕਹੇ? ਇਹ ਸ਼ਬਦ ਮਾਂ ਨੇ ਅੰਜਲੀ ਨੂੰ ਕਹੇ। ਅੰਜਲੀ ਨੇ ਪਿਆਰ ਨਾਲ ਕੀ ਕੀਤਾ? ਅੰਜਲੀ ਨੇ ਪਿਆਰ ਨਾਲ ਅਮਨ ਮੈਡਮ ਦੇ ਨਾਂ 'ਤੇ ਹੱਥ ਫੇਰਿਆ। ਅੰਜਲੀ ਦੀ ਉਦਾਸੀ ਦਾ ਕੀ ਕਾਰਨ ਸੀ? ਅੰਜਲੀ ਇਸ ਕਰਕੇ ਉਦਾਸ ਸੀ ਕਿਉਂਕਿ ਉਸ ਦੀ ਮਨਪਸੰਦ ਪਿਆਰੀ ਅਧਿਆਪਿਕਾ ਅਮਨ ਮੈਡਮ ਹੁਣ ਸਕੂਲ ਵਿੱਚ ਉਸ ਨੂੰ ਦਿਖਾਈ ਨਹੀਂ ਦੇਵੇਗੀ। ਜੇਕਰ ਤੁਸੀਂ ਅੰਜਲੀ ਦੀ ਥਾਂ ਹੁੰਦੇ ਤਾਂ ਕਿਹੋ ਜਿਹਾ ਮਹਿਸੂਸ ਕਰਦੇ? ਜੇਕਰ ਅਸੀਂ ਅੰਜਲੀ ਦੀ ਥਾਂ ਹੁੰਦੇ ਤਾਂ ਸਾਨੂੰ ਵੀ ਆਪਣੇ ਪਿਆਰੇ ਅਧਿਆਪਕ ਤੋਂ ਵੱਖ ਹੋ ਕੇ ਬੁਰਾ ਲੱਗਣਾ ਸੀ, ਅਸੀਂ ਵੀ ਉਦਾਸ ਹੋ ਜਾਣਾ ਸੀ। ਨੈਕਸਟ ਹੈ ਬੇਟੇ, ਸ਼ੁੱਧ ਕਰਕੇ ਲਿਖਣੇ ਨੇ। ਸਕੂਲ ਦੇਖੋ ਇਸ ਤਰ੍ਹਾਂ ਪੈਂਦਾ, ਬਿਸਤਰ, ਚਿਹਰਾ ਤੇ ਪਿਆਰ। ਨੈਕਸਟ ਹੈ ਬੇਟੇ, ਆਪਣੀ ਮਨਪਸੰਦ ਅਧਿਆਪਕ ਨੂੰ ਖਤ ਲਿਖੋ। ਤਾਂ ਇਹ ਬੇਟੇ ਤੁਸੀਂ ਆਪਣੇ ਅਧਿਆਪਕ ਸਾਹਿਬਾਨਾਂ ਦੀ ਹੈਲਪ ਨਾਲ ਕਰ ਲੈਣਾ, ਠੀਕ ਹੈ ਜੀ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਦੋ ਵਰਕਸ਼ੀਟਸ ਕਰ ਲਈਆਂ ਨੇ ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਹੋਰ ਵਰਕਸ਼ੀਟਸ ਤੁਹਾਨੂੰ ਜਲਦੀ ਤੋਂ ਜਲਦੀ ਕਰਵਾ ਦੇਵਾਂਗੇ। ਤਾਂ ਲੋੜ ਹੈ ਸਿਰਫ ਬੇਟੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਣ ਦੀ, ਬੈਲ ਆਈਕਨ ਨੂੰ ਪ੍ਰੈਸ ਕਰਨ ਦੀ, ਕਿਉਂਕਿ ਜੇਕਰ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰਿਆ ਹੋਏਗਾ ਤਾਂ ਹਰ ਵੀਡੀਓ ਦਾ ਲਿੰਕ ਤੁਹਾਨੂੰ ਮਿਲਦਾ ਰਹੇਗਾ। ਤੇ ਆਪਾਂ ਸਿਰਫ ਬੇਟੇ ਮਿਸ਼ਨ ਸਮਰੱਥ ਨਹੀਂ, ਬਲਕਿ ਜੁਲਾਈ ਦੇ ਵਿੱਚ ਜੋ ਪੇਪਰ ਹੋਣੇ ਨੇ ਤੁਹਾਡੇ, ਉਹਨਾਂ ਵਿੱਚ ਵੀ ਇਸੇ ਤਰ੍ਹਾਂ ਤੁਹਾਡੀ ਮਦਦ ਕਰਦੇ ਰਹਾਂਗੇ। ਸੋ ਬਣੇ ਰਹੋ ਚੈਨਲ ਨਾਲ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਸ਼ੁਕਰੀਆ।